ਅੱਜ ਆਪਾਂ ਬਣਾਵਾਂਗੇ ਬੱਚਿਆਂ ਦੇ ਲਈ ਬਹੁਤ ਹੀ ਮਜ਼ੇਦਾਰ ਜਿਹੇ ਫਰੈਂਚ ਫਰਾਈਜ਼, ਜਿਨ੍ਹਾਂ ਦੇ ਲਈ ਨਾ ਆਪਾਂ ਨੂੰ ਮੈਦੇ ਦੀ ਜ਼ਰੂਰਤ ਹੈ, ਨਾ ਕੋਰਨ ਫਲੋਰ ਦੀ, ਤੇ ਨਾ ਹੀ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹੈਲਦੀ ਜਿਹੇ ਬਣਾ ਕੇ ਤਿਆਰ ਕਰਾਂਗੇ ਤੇ ਟੇਸਟੀ ਐਨੇ ਜ਼ਿਆਦਾ ਹੋਣਗੇ ਕਿ ਤੁਸੀਂ ਬਾਰ-ਬਾਰ ਬਣਾ ਲਓਗੇ, ਕਿਉਂਕਿ ਇਹ ਮਿੰਟਾਂ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਆ। ਸਭ ਤੋਂ ਪਹਿਲਾਂ ਇਹਦੇ ਲਈ ਦੋ ਵੱਡੇ ਸਾਈਜ਼ ਦੇ ਲਵਾਂਗੇ ਆਪਾਂ ਆਲੂ ਤੇ ਉਹਨਾਂ ਨੂੰ ਤੁਸੀਂ ਛਿੱਲ ਲੈਣਾ। ਛਿੱਲ ਕੇ ਚੰਗੀ ਤਰ੍ਹਾਂ ਧੋ ਲਿਓ ਤੇ ਇੱਕ ਆਲੂ ਦੇ ਲਗਭਗ 4 ਪੀਸ ਤੁਸੀਂ ਕਰ ਲਿਓ। ਸਾਈਡਾਂ ਉਤਾਰ ਕੇ ਇਹਦੀਆਂ ਸਾਈਡ ਤੇ ਰੱਖ ਦਿਓ। ਫਰੈਂਚ ਫਰਾਈਜ਼ ਦੇ ਵਾਂਗ ਲੰਬੇ ਲੰਬੇ ਕੱਟ ਲਿਓ, ਪਰ ਜ਼ਿਆਦਾ ਮੋਟੇ ਨਾ ਕੱਟਿਓ, ਕਿਉਂਕਿ ਜਿੰਨੇ ਮੋਟੇ ਕੱਟੋਗੇ ਉਹਨਾਂ ਨੂੰ ਪੱਕਣ ਤੇ ਓਨਾ ਹੀ ਟਾਈਮ ਲੱਗੂਗਾ। ਪਤਲੇ ਪਤਲੇ ਜਿਹੇ ਕੱਟ ਕੇ ਆਪਾਂ ਸਾਫ਼ ਪਾਣੀ ਵਿੱਚ ਪਾ ਤੇ ਚੰਗੀ ਤਰ੍ਹਾਂ 2-3 ਵਾਰੀ ਇਹਨਾਂ ਨੂੰ ਧੋ ਲਿਆ। ਉਸ ਤੋਂ ਬਾਅਦ ਇੱਕ ਛਾਨਣੀ ਵਿੱਚ ਪਾ ਕੇ ਤੁਸੀਂ ਸਾਈਡ ਤੇ ਰੱਖ ਲੈਣਾ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ, ਜਦੋਂ ਹੀ ਬੱਚੇ ਝਟਪਟ ਕੁਝ ਖਾਣ ਨੂੰ ਮੰਗਣ ਤਾਂ ਤੁਸੀਂ ਇਹ ਤਿਆਰ ਕਰਕੇ ਦੇ ਸਕਦੇ ਹੋ। ਜਦੋਂ ਹੀ ਇਹਦਾ ਪਾਣੀ ਚੰਗੀ ਤਰ੍ਹਾਂ ਨੁੱਚੜ ਗਿਆ ਜਾਂ ਤੁਸੀਂ ਕੱਪੜੇ ਨਾਲ ਹਲਕੇ ਜਿਹੇ ਸਾਫ਼ ਕਰ ਲਿਓ। ਫਿਰ ਇਹਦੇ ਵਿੱਚ 2 ਚਮਚੇ ਪਾ ਦਿਓ ਤੁਸੀਂ ਬੇਸਨ ਦੇ ਤੇ 2 ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲਾਂ ਦਾ ਆਟਾ, ਕਿਉਂਕਿ ਇਹਦੇ ਨਾਲ ਇਹ ਕ੍ਰਿਸਪੀ ਹੋ ਜਾਂਦੇ ਆ। ਬਾਕੀ ਜਿੰਨਾ ਕੁ ਬੇਸਨ ਚਾਵਲ ਦਾ ਆਟਾ ਤੁਸੀਂ ਇਹਨਾਂ ਦੇ ਉੱਪਰ ਕਵਰ ਕਰਨਾ ਉਸ ਹਿਸਾਬ ਨਾਲ ਪਾ ਲਿਓ, ਪਰ 2-2 ਚਮਚੇ ਬਹੁਤ ਨੇ। ਫਿਰ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਆਪਾਂ ਇੱਥੇ ਸਫੇਦ ਸੈਂਧਾ ਨਮਕ ਪਾਇਆ। ਫਿਰ ਪਾਵਾਂਗੇ ਆਪਾਂ ਤਿੱਖੀ ਮਿਰਚ, ਰੰਗ ਲਈ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਅੱਧਾ ਚਮਚ ਪਾਇਓ ਧਨੀਏ ਪਾਊਡਰ ਦਾ, ਇਹਦੇ ਨਾਲ ਖੁਸ਼ਬੂ ਬੜੀ ਸੋਹਣੀ ਆਊਗੀ। ਤੁਹਾਡੀ ਮਰਜ਼ੀ, ਇਹਦੇ ਵਿੱਚ ਤੁਸੀਂ ਮੇਥੀ ਵੀ ਪਾ ਸਕਦੇ ਹੋ। ਬਾਕੀ ਜਿਹੜੇ ਮਸਾਲੇ ਤੁਹਾਨੂੰ ਵਧੀਆ ਲੱਗਣ, ਚਾਟ ਮਸਾਲਾ ਜਾਂ ਅਮਚੂਰ ਪਾਊਡਰ, ਥੋੜ੍ਹਾ ਜਿਹਾ ਚਟਪਟਾ ਬਣਾਉਣ ਲਈ ਇਹਦੇ ਵਿੱਚ ਤੁਸੀਂ ਵਰਤ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਚਮਚ ਨਾਲ ਆਪਾਂ ਹਲਕਾ ਜਿਹਾ ਮਿਕਸ ਕਰ ਲਾਂਗੇ। ਫਿਰ ਇਹਦੇ ਵਿੱਚ 1 ਤੋਂ 1.5 ਚਮਚ ਆਪਾਂ ਪਾਇਆ ਤੇਲ ਦਾ। ਇਹ ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜਾ ਤੁਸੀਂ ਕੁਕਿੰਗ ਦੇ ਵਿੱਚ ਯੂਜ਼ ਕਰਦੇ ਹੋ, ਪਰ ਇਹਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਬਿਲਕੁਲ ਨਾ ਵਰਤਿਓ। ਉਸ ਤੋਂ ਬਾਅਦ ਆਪਾਂ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਸਾਰੇ ਮਸਾਲੇ ਆਪਣੀ ਜ਼ਰੂਰਤ ਦੇ ਮੁਤਾਬਕ ਪਾਇਓ ਤਾਂ ਕਿ ਇਹ ਤਿੱਖਾ ਤੇ ਚਟਪਟਾ ਜਿਹਾ ਬਣ ਜਾਵੇ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਫਰਾਈ, ਪਰ ਅੱਜ ਆਪਾਂ ਆਇਲ ਵਿੱਚ ਨਹੀਂ ਕਰਾਂਗੇ, ਅੱਜ ਆਪਾਂ ਇਹਨੂੰ ਏਅਰ ਫਰਾਈ ਕਰਾਂਗੇ। ਇਸ ਲਈ ਆਪਾਂ ਛੋਟਾ ਜਿਹਾ ਬਟਰ ਪੇਪਰ ਇਹਦੇ ਵਿੱਚ ਰੱਖ ਕੇ ਹਲਕਾ ਜਿਹਾ ਉੱਪਰ ਤੇਲ ਲਗਾਤਾ ਤੇ ਸਾਰੇ ਆਲੂਆਂ ਨੂੰ ਇਹਦੇ ਉੱਪਰ ਪਾ ਕੇ, ਇਹਦੇ ਉੱਪਰ ਜ਼ਿਆਦਾ ਡਬਲ ਪਰਤ ਨਾ ਕਰਿਓ, ਮਤਲਬ ਹਲਕਾ ਹਲਕਾ ਜਿਹਾ ਰੱਖਿਓ, ਇੱਕ ਦੂਜੇ ਦੇ ਉੱਪਰ ਜ਼ਿਆਦਾ ਆਲੂ ਨਾ ਹੋਣ। ਉਸ ਤੋਂ ਬਾਅਦ ਆਪਾਂ ਇਹਨੂੰ 180 ਡਿਗਰੀ ਟੈਂਪਰੇਚਰ ਦੇ ਉੱਪਰ 10 ਮਿੰਟ ਲਈ ਲਗਾ ਕੇ ਰੱਖਤਾ ਤੇ ਆਪਾਂ ਇਹਨੂੰ 7 ਮਿੰਟ ਹੀ ਪਕਾਵਾਂਗੇ। ਉਸ ਤੋਂ ਪਹਿਲਾਂ ਹੀ ਆਪਾਂ ਇਹਨੂੰ ਖੋਲ੍ਹ ਲਿਆ। ਇੱਕ ਵਾਰੀ ਇਹਦੀ ਆਪਾਂ ਉਲਟ ਪਲਟ ਜ਼ਰੂਰ ਕਰਾਂਗੇ ਤਾਂ ਕਿ ਜਿਹੜੇ ਨੀਚੇ ਥੋੜ੍ਹੇ ਜਿਹੇ ਆਲੂ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ। ਸਾਈਡ ਚੇਂਜ ਹੋ ਜੂਗੀ ਤਾਂ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਇਹ ਤਿਆਰ ਹੁੰਦੇ ਨੇ। ਕਿੰਨੇ ਜ਼ਿਆਦਾ ਕ੍ਰਿਸਪੀ ਬਣਨਗੇ ਇਹ ਵੀ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਉਂਗੀ। ਹਲਕਾ ਜਿਹਾ ਚਮਚ ਨਾਲ ਆਪਾਂ ਇਹਨੂੰ ਮਿਕਸ ਕਰਤਾ। 4 ਤੋਂ 5 ਮਿੰਟ ਲਗਾਤਾਰ ਆਪਾਂ ਇਹਨੂੰ ਫੇਰ ਪਕਾਵਾਂਗੇ। ਉਸੇ ਤਰੀਕੇ ਨਾਲ ਏਅਰ ਫਰਾਇਰ ਵਿੱਚ ਰੱਖ ਕੇ ਇਹਨੂੰ ਆਪਾਂ ਤਿਆਰ ਕਰ ਲਾਂਗੇ। ਕੋਈ ਆਇਲ ਦੀ ਵਰਤੋਂ ਨਹੀਂ ਕਰਾਂਗੇ, ਜ਼ਿਆਦਾ ਸਮਾਂ ਵੀ ਖਰਾਬ ਨਹੀਂ ਹੋਊਗਾ, ਸਿਰਫ ਤੁਸੀਂ ਆਲੂ ਹੀ ਕੱਟਣੇ ਆ। ਕਈ ਵਾਰ ਬੱਚੇ ਝਟਪਟ ਹੀ ਕੁਛ ਮੰਗ ਲੈਂਦੇ ਨੇ ਤਾਂ ਸਭ ਤੋਂ ਜ਼ਿਆਦਾ ਵਧੀਆ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਕ੍ਰਿਸਪੀ ਕਿੰਨੇ ਜ਼ਿਆਦਾ ਉਹ ਤੁਸੀਂ ਸਾਊਂਡ ਸੁਣ ਹੀ ਲਿਆ ਹੋਊਗਾ।
ਹੁਣ ਇੱਕ ਵਾਰੀ ਇਹਨਾਂ ਨੂੰ ਬਣਾ ਕੇ ਜਦੋਂ ਤੁਸੀਂ ਬੱਚਿਆਂ ਨੂੰ ਦਿਓਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਕਿ ਬੱਚੇ ਕਿੰਨੇ ਖੁਸ਼ ਹੋਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਧੰਨਵਾਦ।